ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਅੱਜ ਬੱਚੇ ਵੀ ਇੱਥੇ ਪਹੁੰਚ ਗਏ ਨੇ ਜੀ, ਬੜੇ ਭਾਵੁਕ ਹੋ ਕੇ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਸੀਗੀ।
ਸਾਨੂੰ ਇਸ ਚੀਜ਼ ਦਾ ਵੱਡਾ ਦੁੱਖ ਸੀ ਕਿ ਸਾਡੇ ਪ੍ਰਧਾਨ ਜੀ ਨਾ ਸਾਡੇ ਚੋਂ ਚਲੇ ਜਾਣ, ਕਿਉਂਕਿ ਸਾਡੇ ਵਾਸਤੇ ਸਾਡੇ ਪ੍ਰਧਾਨ ਜੀ ਵਰਗੇ ਜਰਨੈਲ ਯੋਧੇ ਅੱਜ ਤੋਂ ਬਾਅਦ ਨਹੀਂ ਕੋਈ ਪੈਦਾ ਹੋਣੇ। ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ, ਪਿਛਲੇ 3 ਦਿਨਾਂ ਤੋਂ ਉਹਨਾਂ ਦੇ ਪਾਣੀ ਵੀ ਨਹੀਂ ਬਚ ਰਿਹਾ, ਬਹੁਤ ਮਾੜੀ ਹਾਲਤ ਆ। ਦੂਜੇ ਪਾਸੇ ਸਰਕਾਰਾਂ ਬਿਆਨ ਦੇ ਰਹੀਆਂ ਕਿ ਉਹਨਾਂ ਦੀ ਹਾਲਤ 'ਚ ਸੁਧਾਰ ਆ ਰਿਹਾ। ਜਿਨ੍ਹਾਂ ਨੇ ਅੱਜ ਤੱਕ ਇੱਕ ਦਾਣਾ ਵੀ ਅਨਾਜ ਦਾ ਅੰਦਰ ਨਹੀਂ ਕੀਤਾ ਤੇ ਉਹਨਾਂ ਦੀ ਹਾਲਤ ਪਤਾ ਨਹੀਂ ਕਿਹੜੇ ਹਾਲਾਤਾਂ ਨਾਲ ਸੁਧਾਰ ਆ ਰਿਹਾ। ਜੇ ਮਤਲਬ ਕੋਈ ਬੰਦਾ ਇਹ ਪ੍ਰੂਫ ਕਰ ਦੇਵੇ ਕਿ ਸਾਡੇ ਪ੍ਰਧਾਨ ਜੀ ਕੁਛ ਅੱਜ ਤੱਕ ਲੈਂਦੇ ਸੀ, ਤਾਂ ਅਸੀਂ ਸਿਰ ਵਢਾਉਣ ਨੂੰ ਤਿਆਰ ਬੈਠੇ ਹਾਂ। ਇੱਕ ਵਾਰੀ ਠੀਕ ਆ, ਔਖਾ ਜ਼ਰੂਰ ਲੱਗਿਆ ਸੀ ਇਹ ਫੈਸਲਾ ਲੈਣਾ, ਪਰ ਦੂਜੇ ਪਾਸੇ ਸਾਨੂੰ ਮਤਲਬ ਸਾਡੇ ਪ੍ਰਧਾਨ ਜੀ ਤੇ ਮਾਣ ਸੀ। ਮਤਲਬ ਇਹ ਸਟੈਪ ਵੀ ਤਾਂ ਬੱਚਿਆਂ ਕਰਕੇ ਹੀ ਲਿਆ। ਜੇ ਮਤਲਬ ਜ਼ਮੀਨਾਂ ਨਾ ਸਾਡੇ ਕੋਲ ਰਹੀਆਂ ਤਾਂ ਅਸੀਂ ਬੱਚੇ ਕਿਵੇਂ ਪਾਲਾਂਗੇ?
ਤੇ ਕਿਸਾਨ ਕਹਿ ਰਹੇ ਨੇ, ਡੈਡੀ ਵੀ ਕਹਿ ਰਹੇ ਨੇ ਕਿ ਜੇ ਸਰਕਾਰਾਂ ਨਹੀਂ ਮੰਨਣਗੀਆਂ, ਅਸੀਂ ਫੇਰ ਇਹ ਫੈਸਲਾ ਜਿਹੜਾ ਲੈ ਸਕਦੇ ਹਾਂ, ਅੱਗੇ ਮਰਨ ਵਰਤ ਤੇ ਫੇਰ ਬੈਠ ਸਕਦੇ ਹਾਂ।
ਸਾਨੂੰ ਵਿਸ਼ਵਾਸ ਆ ਕਿ ਅਸੀਂ ਜ਼ਰੂਰ ਜਿੱਤਾਂਗੇ।
ਅਸੀਂ ਲੋਕ ਪਰਿਵਾਰ ਦੇ ਨਾਲ, ਜਿਵੇਂ ਇਹ ਪ੍ਰਧਾਨ ਜੀ ਦੇ ਮਗਰ ਸੀ, ਅਸੀਂ ਵੀ ਇਹਨਾਂ ਦੇ ਸਾਰੇ ਮਗਰ ਆ। ਸਾਰੇ ਪੁੱਤ ਧੀਆਂ ਮੇਰੇ ਹੀ ਐ। ਜਦੋਂ ਮੈਂ ਕਿਹਾ ਵੀ ਇਹਨਾਂ ਨੇ ਇਹ ਕਦਮ ਚੱਕ ਹੀ ਲਿਆ ਤੇ ਹੁਣ ਆਪਾਂ ਕਾਹਤੋਂ ਬਦਵਾਸ ਹੋਣਾ ਮਗਰੋਂ? ਸਾਨੂੰ ਤਾਂ ਆਈ ਆ ਵੀ ਚੱਲ ਕੋਈ ਨਹੀਂ, ਮੋਰਚਾ ਫਤਿਹ ਕਰਕੇ ਆਉਣਾ।
ਮਾਵਾਂ ਲਈ ਬੇਟੇ ਸਭ ਤੋਂ ਪਿਆਰੇ ਹੁੰਦੇ ਨੇ, ਪਰ ਬੇਟੇ ਵੱਲੋਂ ਅਜਿਹਾ ਫੈਸਲਾ ਲਿੱਤਾ ਜਾਣਾ ਤੇ ਕਿਤੇ ਨਾ ਕਿਤੇ ਮਨ ਤਾਂ ਡੋਲਿਆ ਹੋਊ।
ਪਿਆਰੇ ਹੁੰਦੇ। ਨਹੀਂ, ਉਹ ਤਾਂ ਡੋਲਦਾ ਹੀ ਫਿਰ, ਤੈਨੂੰ ਪਤਾ ਬਰਾਗ ਦਾ ਅੰਝੂ ਤਾਂ ਹੁੰਦਾ ਹੀ ਹੈ। ਤੇ ਪਰ ਫਿਰ ਮਨ ਨੂੰ ਸਮਝਾਇਆ ਵੀ ਮਹਾਰਾਜ ਦਾ ਆਸਰਾ ਲੈ, ਮਹਾਰਾਜ ਨੇ ਇਹਨਾਂ ਦਾ ਮੋਰਚਾ ਫਤਿਹ ਕਰਨਾ ਤੇ ਮਹਾਰਾਜ ਹੀ ਕਰੂਗਾ।
ਜੇ ਸਰਕਾਰਾਂ ਨਹੀਂ ਮੰਨਦੀਆਂ, ਅੱਗੇ ਫੇਰ ਫੈਸਲਾ ਇਦਾਂ ਦਾ ਲੈਣਾ ਪੈ ਗਿਆ, ਕੋਈ ਨੁਕਸਾਨ ਵੀ ਹੋ ਸਕਦਾ।
ਕੋਈ ਚੱਕਰ ਨਹੀਂ, ਨਹੀਂ, ਵੇਖੀ ਜਾਊ ਜੀ ਫਿਰ, ਜਿਵੇਂ ਹੁੰਦੀ ਹੈ ਉਵੇਂ ਹੋਈ ਜਾਊ।
ਇਹਨਾਂ ਨੇ ਆਪ ਦੀ ਖਾਤਰ, ਸਾਡੀ ਪੂੰਜੀ ਛੋਟੀ ਹੈ ਜੀ, 1.5 ਕਿੱਲਾ ਪੈਲੀ ਦਾ ਹੈ, ਸਾਰਿਆਂ ਦੀ ਖਾਤਰ ਹੀ ਬੈਠੇ ਸੀ ਬੱਚੀਆਂ। ਫਿਰ ਜੇ ਸਾਡੇ ਕੋਲ ਜ਼ਮੀਨ ਹੀ ਨਾ ਰਹਿੰਦੀ ਤਾਂ ਫਿਰ ਅਸੀਂ ਕੀ ਕਰਨਾ ਸੀ?
1.5 ਕਿੱਲਾ ਪੈਲੀ ਦਾ ਜੀ?
ਹਾਂਜੀ।
121 ਮਰਜੀਵੜਿਆਂ ਚੋਂ ਮਰਨ ਵਰਤ ਤੇ ਬੈਠੇ ਇੱਕ ਕਿਸਾਨ ਦੀ ਕਾਫੀ ਵੀਡੀਓ ਵਾਇਰਲ ਹੋ ਰਹੀ ਸੀਗੀ, ਜਿਹੜੇ ਕਾਫੀ ਭਾਵੁਕ ਹੋ ਗਏ ਨੇ। ਕਹਿ ਰਹੇ ਨੇ ਤਿੰਨ ਬੱਚੀਆਂ ਨੇ, ਪਰ ਭਾਵੁਕ ਹੋ ਕੇ ਬਿਆਨ ਦਿੱਤੇ ਸੀਗੇ। ਉਹ ਕਿਸਾਨ ਵੀ ਸਾਡੇ ਨਾਲ ਆ ਤੇ ਉਹਨਾਂ ਦੇ ਬੱਚੇ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਚੜ੍ਹਦੀ ਕਲਾ?
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਚੜ੍ਹਦੀ ਕਲਾ ਜੀ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਅੱਜ ਬੱਚੇ ਵੀ ਇੱਥੇ ਪਹੁੰਚ ਗਏ ਨੇ ਜੀ, ਬੜੇ ਭਾਵੁਕ ਹੋ ਕੇ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਸੀਗੀ ਕਿ ਹਾਲਾਤ ਬਹੁਤ ਖਰਾਬ ਦਿਖ ਰਹੇ ਸੀ ਇਹ।
ਹਾਂਜੀ, ਅੱਜ ਖੁਸ਼ੀ ਹੈ ਕਾਫੀ। ਦੋ ਖੁਸ਼ੀਆਂ ਨੇ, ਇੱਕ ਤਾਂ ਚਲੋ ਬੱਚੇ ਕੋਲ ਨੇ, ਦੂਜੀ ਵੱਡੀ ਖੁਸ਼ੀ ਸਾਡੇ ਪ੍ਰਧਾਨ ਜੀ ਸਾਡੇ 'ਚ ਨੇ ਅੱਜ। ਸਾਨੂੰ ਇਸ ਚੀਜ਼ ਦਾ ਵੱਡਾ ਦੁੱਖ ਸੀ ਕਿ ਸਾਡੇ ਪ੍ਰਧਾਨ ਜੀ ਨਾ ਸਾਡੇ 'ਚੋਂ ਚਲੇ ਜਾਣ, ਤਾਂ ਉਸ ਮਤਲਬ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਸਟੈਪ ਚੱਕਿਆ ਸੀਗਾ ਜੀ, ਕਿਉਂਕਿ ਸਾਡੇ ਵਾਸਤੇ ਸਾਡੇ ਪ੍ਰਧਾਨ ਜੀ ਵਰਗੇ ਜਰਨੈਲ ਯੋਧੇ ਅੱਜ ਤੋਂ ਬਾਅਦ ਨਹੀਂ ਕੋਈ ਪੈਦਾ ਹੋਣੇ ਜੀ। ਸਾਨੂੰ ਇਹ ਸੀ ਵੀ ਸਾਡੇ ਪ੍ਰਧਾਨ ਜੀ ਨਾ ਸਾਡੇ ਤੋਂ ਚਲੇ ਜਾਣ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਪਿਛਲੇ 3 ਦਿਨਾਂ ਤੋਂ ਉਹਨਾਂ ਦੇ ਪਾਣੀ ਵੀ ਨਹੀਂ ਬਚ ਰਿਹਾ, ਬਹੁਤ ਮਾੜੀ ਹਾਲਤ ਆ। ਦੂਜੇ ਪਾਸੇ ਸਰਕਾਰਾਂ ਬਿਆਨ ਦੇ ਰਹੀਆਂ ਕਿ ਉਹਨਾਂ ਦੀ ਹਾਲਤ 'ਚ ਸੁਧਾਰ ਆ ਰਿਹਾ, ਜਿਨ੍ਹਾਂ ਨੇ ਅੱਜ ਤੱਕ ਇੱਕ ਦਾਣਾ ਵੀ ਅਨਾਜ ਦਾ ਅੰਦਰ ਨਹੀਂ ਕੀਤਾ ਤੇ ਉਹਨਾਂ ਦੀ ਹਾਲਤ ਪਤਾ ਨਹੀਂ ਕਿਹੜੇ ਹਾਲਾਤਾਂ ਨਾਲ ਸੁਧਾਰ ਆ ਰਿਹਾ। ਜੇ ਮਤਲਬ ਕੋਈ ਬੰਦਾ ਇਹ ਪ੍ਰੂਫ ਕਰ ਦੇਵੇ ਕਿ ਸਾਡੇ ਪ੍ਰਧਾਨ ਜੀ ਕੁਛ ਅੱਜ ਤੱਕ ਲੈਂਦੇ ਸੀ, ਤਾਂ ਅਸੀਂ ਸਿਰ ਵਢਾਉਣ ਨੂੰ ਤਿਆਰ ਬੈਠੇ ਹਾਂ, ਕਿਉਂਕਿ ਸਾਨੂੰ ਪ੍ਰਧਾਨ ਜੀ ਦੇ ਦ੍ਰਿੜ ਇਰਾਦੇ ਦਾ ਪਤਾ ਹੈ ਵੀ ਉਹ ਕਿਸ ਤਰ੍ਹਾਂ ਦੇ ਹਨ।
ਤੇ ਅੱਜ ਬੱਚੇ ਇੱਥੇ ਪਹੁੰਚੇ ਨੇ, ਕਿੰਨੀ ਕਿੰਨੀ ਉਮਰ ਆ ਬੱਚਿਆਂ ਦੀ?
ਬੱਚੇ, ਇਹ ਗੁੜੀਆ 2 ਸਾਲ ਦੀ ਆ, ਇਹ 6 ਸਾਲ ਦੀ ਹੈ, 9 ਸਾਲ ਦੀ ਹੈ।
ਬੜੇ ਭਾਵੁਕ ਹੋ ਗਏ ਸੀਗੇ ਤੁਸੀਂ, ਕੀ ਮਨ 'ਚ ਕੀ ਸੀਗਾ? ਲੱਗ ਰਿਹਾ ਸੀ ਕਿ ਸਰਕਾਰਾਂ ਜ਼ਾਲਮ ਨੇ, ਹੁਣ ਘਰ ਵਾਪਸ ਨਹੀਂ ਜਾਣਾ, ਬੱਚਿਆਂ ਨੂੰ ਕਦੇ ਮਿਲਣਾ ਨਹੀਂ? ਜ਼ਿਆਦਾਤਰ ਇਨਸਾਨ ਨੂੰ ਬੱਚਿਆਂ ਨਾਲ ਮੋਹ ਇਹੀ ਗੱਲਾਂ ਸੋਚ ਕੇ ਆਉਂਦਾ ਹੈ, ਭਾਵੁਕ ਹੁੰਦਾ ਹੈ ਕਿ ਕੋਈ ਇਦਾਂ ਦਾ ਭਾਣਾ ਵਰਤ ਗਿਆ ਤਾਂ ਬੱਚਿਆਂ ਨੂੰ ਮੁੜ ਕੇ ਦੇਖਣਾ ਨਹੀਂ।
ਹਾਂ, ਇੱਕ ਵਾਰੀ ਠੀਕ ਆ, ਔਖਾ ਜ਼ਰੂਰ ਲੱਗਿਆ ਸੀ ਇਹ ਫੈਸਲਾ ਲੈਣਾ ਵੀ ਸ਼ਾਇਦ ਸਰਕਾਰਾਂ, ਪਰ ਦੂਜੇ ਪਾਸੇ ਸਾਨੂੰ ਮਤਲਬ ਸਾਡੇ ਪ੍ਰਧਾਨ ਜੀ ਤੇ ਮਾਣ ਸੀ ਤੇ ਅਸੀਂ ਮਤਲਬ ਇਹ ਸਟੈਪ ਵੀ ਤਾਂ ਬੱਚਿਆਂ ਕਰਕੇ ਹੀ ਲਿਆ ਕਿ ਜੇ ਮਤਲਬ ਜ਼ਮੀਨਾਂ ਨਾ ਸਾਡੇ ਕੋਲ ਰਹੀਆਂ ਤਾਂ ਅਸੀਂ ਬੱਚੇ ਕਿਵੇਂ ਪਾਲਾਂਗੇ। ਤੇ ਅਸੀਂ ਮਤਲਬ
ਬੱਚੇ ਵੀ ਭਾਵੁਕ ਹੋ ਰਹੇ ਨੇ। ਹਾਂ ਬੇਟੀ, ਕੀ ਨਾਮ ਆ?
ਗੁਰਨੂਰ ਕੌਰ।
ਕਿਉਂ ਰੋ ਕਿਉਂ ਰਹੇ ਹੋ ਤੁਸੀਂ? ਕੀ ਲੱਗ ਰਿਹਾ ਸੀ ਡੈਡੀ?
ਭਾਵੁਕ ਨੇ, ਅੱਖਾਂ ਜਿਹੜੀਆਂ ਨੇ ਨਮ ਹੁੰਦੀਆਂ ਨਜ਼ਰ ਆ ਰਹੀਆਂ ਨੇ।
ਕੀ ਲੱਗਿਆ ਸੀਗਾ ਕਿ ਡੈਡੀ ਵਾਪਸ ਨਹੀਂ ਆਉਣੇ ਹੁਣ ਜੋ ਜਿੱਦਾਂ ਦਾ ਫੈਸਲਾ ਲੈ ਲਿਆ?
ਏਦਾਂ ਤਾਂ ਕਦੇ ਨਹੀਂ ਹੋ ਸਕਦਾ ਵੀ ਡੈਡੀ ਸਾਡੇ ਵਾਪਸ ਨਾ ਆਉਣ। ਸਾਨੂੰ ਪਤਾ ਸੀ ਸਾਡੀ ਜਿੱਤ
ਭਾਵੁਕ ਕਿਉਂ ਕਿਉਂ ਹੋ ਰਹੇ ਸੀਗੇ ਫਿਰ? ਡੈਡੀ ਵੀ ਭਾਵੁਕ ਹੋ ਰਹੇ ਸੀਗੇ, ਕਿੱਦਾਂ ਕੀ ਕਿ ਸਰਕਾਰਾਂ ਤੋਂ ਦੁਖੀ ਹੋ ਕੇ ਇਹ ਗੱਲਾਂ ਹੋ ਰਹੀਆਂ?
ਸਰਕਾਰਾਂ ਤੋਂ ਦੁਖੀ ਹੈ, ਸਰਕਾਰ ਕਦੇ ਮੰਨੀ ਤਾਂ।
ਦੁਬਾਰਾ ਨਹੀਂ ਵੀ ਉਹ ਸਾਡੇ ਚੋਂ ਚਲੇ ਨਾ ਜਾਣ, ਇਸ ਕਰਕੇ।
ਤੇ ਹੁਣ ਕੀ ਮਹਿਸੂਸ ਹੋ ਰਿਹਾ ਹੈ? ਸਰਕਾਰਾਂ ਨੇ ਹਾਲੇ ਮੀਟਿੰਗ ਦਾ ਹੀ ਦੌਰ ਹੈ ਜਿਹੜਾ ਉਹ ਸਟਾਰਟ ਕੀਤਾ ਹੈ ਤੇ ਕਿਸਾਨ ਕਹਿ ਰਹੇ ਨੇ, ਡੈਡੀ ਵੀ ਕਹਿ ਰਹੇ ਨੇ ਕਿ ਜੇ ਸਰਕਾਰਾਂ ਨਹੀਂ ਮੰਨਣਗੀਆਂ ਅਸੀਂ ਫੇਰ ਇਹ ਫੈਸਲਾ ਹੈ ਜਿਹੜਾ ਲੈ ਸਕਦੇ ਹਾਂ, ਅੱਗੇ ਮਰਨ ਵਰਤ ਤੇ ਫੇਰ ਬੈਠ ਸਕਦੇ ਹਾਂ। ਕੀ ਲੱਗ ਰਿਹਾ ਅੱਗੇ ਸਹੀ ਹੋਊ?
ਸਾਨੂੰ ਵਿਸ਼ਵਾਸ ਆ ਕਿ ਅਸੀਂ ਜ਼ਰੂਰ ਜਿੱਤਾਂਗੇ।
ਠੀਕ ਹੈ।
ਠੀਕ ਹੈ।
ਸੋ ਇਹ ਬੱਚੇ ਨੇ, ਛੋਟੇ ਛੋਟੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਨੇ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਜੋ ਹਾਲਾਤ ਬਣੇ ਸੀਗੇ ਤੇ ਅੱਜ ਜਿਹੜੇ ਹਾਲਾਤ ਨੇ?
ਅੱਜ ਬਹੁਤ ਖੁਸ਼ੀ ਹੋਈ ਹੈ ਜੀ। ਅਸੀਂ ਲੋਕ ਪਰਿਵਾਰ ਦੇ ਨਾਲ, ਜਿਵੇਂ ਇਹ ਪ੍ਰਧਾਨ ਜੀ ਦੇ ਮਗਰ ਸੀ, ਅਸੀਂ ਵੀ ਇਹਨਾਂ ਦੇ ਸਾਰੇ ਮਗਰ ਆ। ਸਾਰੇ ਪੁੱਤ ਧੀਆਂ ਮੇਰੇ ਹੀ ਹੈ। ਮੈਂ ਤਾਂ ਆਥਣ ਸਵੇਰ ਜਾ ਕੇ ਗੁਰਦੁਆਰੇ ਇਹੀ ਅਰਦਾਸ ਕਰਾਉਂਦੀ ਸੀ, ਸਾਰਿਆਂ ਦੀ ਚੜ੍ਹਦੀ ਕਲਾ ਕਰੀ ਮਹਾਰਾਜ।
ਹਾਂ, ਜੇ ਹੁਣ ਅਗਲਾ ਕਹਿੰਦਾ ਰੋਈ ਜਾਂਦੇ ਬਰਾਗ 'ਚ ਤਾਂ ਫਿਰ ਕੁਛ ਨਹੀਂ ਬਣਦਾ। ਜੇ ਮਹਾਰਾਜ ਦਾ ਆਸਰਾ ਲੈ ਕੇ ਤੇ ਮਹਾਰਾਜ ਨੇ ਸਾਰਾ ਕੁਝ।
ਬੇਟਾ ਹੈ ਆਪਣਾ?
ਹਾਂਜੀ, ਬੇਟਾ ਹੈ।
ਮਾਤਾ ਜੀ, ਜਦੋਂ ਵੀਡੀਓ ਦੇਖੀ ਹੋਣੀ ਇੰਨੇ ਭਾਵੁਕ ਹੋ ਗਏ, ਕੀ ਮਨ ਤੇ ਕੀ ਬੀਤੀ?
ਨਹੀਂ, ਕੋਈ ਨਹੀਂ ਬੀਤੀ। ਜਦੋਂ ਮੈਂ ਕਿਹਾ ਵੀ ਇਹਨਾਂ ਨੇ ਇਹ ਕਦਮ ਚੱਕ ਹੀ ਲਿਆ ਤੇ ਹੁਣ ਆਪਾਂ ਕਾਹਤੋਂ ਬਦਵਾਸ ਹੋਣਾ ਮਗਰੋਂ? ਸਾਨੂੰ ਤਾਂ ਆਈ ਆ ਵੀ ਚੱਲ ਕੋਈ ਨਹੀਂ, ਮੋਰਚਾ ਫਤਿਹ ਕਰਕੇ ਆਉਣਾ।
ਕਿੰਨੇ ਬੇਟੇ ਨੇ?
ਦੋ ਆ ਜੀ, ਇੱਕ ਆ ਵੱਡਾ ਆ ਖੜਾ।
ਅੱਛਾ ਜੀ।
ਹਾਂਜੀ।
ਮਾਵਾਂ ਲਈ ਬੇਟੇ ਸਭ ਤੋਂ ਪਿਆਰੇ ਹੁੰਦੇ ਨੇ, ਪਰ ਬੇਟੇ ਵੱਲੋਂ ਅਜਿਹਾ ਫੈਸਲਾ ਲਿੱਤਾ ਜਾਣਾ ਤੇ ਕਿਤੇ ਨਾ ਕਿਤੇ ਮਨ ਤਾਂ ਡੋਲਿਆ ਹੋਊ।
ਨਹੀਂ, ਉਹ ਤਾਂ ਡੋਲਦਾ ਹੀ ਫਿਰ, ਤੈਨੂੰ ਪਤਾ ਬਰਾਗ ਦਾ ਅੰਜੂ ਤਾਂ ਹੁੰਦਾ ਹੀ ਹੈ। ਤੇ ਪਰ ਫਿਰ ਮਨ ਨੂੰ ਸਮਝਾਇਆ ਵੀ ਮਹਾਰਾਜ ਦਾ ਆਸਰਾ ਲੈ, ਮਹਾਰਾਜ ਨੇ ਇਹਨਾਂ ਦਾ ਮੋਰਚਾ ਫਤਿਹ ਕਰਨਾ ਤੇ ਮਹਾਰਾਜ ਹੀ ਕਰੂਗਾ। ਹਾਂ, ਮੈਂ ਤਾਂ ਗੁਰਦੁਆਰੇ ਜਾ ਕੇ ਤਿੰਨ ਟਾਈਮ ਅਰਦਾਸਾਂ ਕਰਾਉਂਦੀ ਰਹੀ ਵੀ ਮਹਾਰਾਜ ਫਤਿਹ ਕਰੀ ਉਹਨਾਂ ਦਾ ਕੰਮ, ਸਾਰਿਆਂ ਦੇ ਹੀ ਲੱਜਿਆ ਰਹੇ ਜੀ।
ਹੁਣ ਕਦੋਂ ਤੁਸੀਂ ਸਵੇਰੇ ਆਏ ਹੋ?
ਹੁਣੇ ਹੀ ਆਏ ਆ ਜੀ, ਤੁਰੇ ਹੀ ਆਏ ਆ।
ਠੀਕ ਹੈ, ਤੇ ਪਤਾ ਲੱਗ ਗਿਆ ਸੀ ਤੁਹਾਨੂੰ ਕਿ ਆਹ ਫੈਸਲਾ ਆ ਗਿਆ?
ਨਹੀਂ, ਉਹ ਪਤਾ ਤਾਂ ਲੱਗ ਗਿਆ ਸੀ ਵੀ ਅੱਜ ਉਹਨਾਂ ਨੇ ਕਹਿ ਤਾ, ਤੇ ਬਾਕੀ ਵੀ ਸਾਨੂੰ ਆਏ ਸੀ ਵੀ ਉੱਥੇ ਜਾ ਕੇ ਹੀ ਪਤਾ ਲੱਗਣਾ। ਹਾਂ, ਆਹ ਗੱਲ ਸੀ।
ਹਾਂਜੀ ਭੈਣ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵੀਰ ਕੀ ਲੱਗਦੇ ਨੇ ਜੀ?
ਦਿਓਰ ਹੈ ਜੀ ਮੇਰਾ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਵੱਡਾ ਫੈਸਲਾ ਲਿੱਤਾ ਗਿਆ ਸੀ ਪਰ ਭਾਵੁਕ ਵੀ ਬਹੁਤ ਹੋਏ?
ਹਾਂਜੀ, ਉਹ ਫਿਰ ਬੱਚੀਆਂ ਛੋਟੀਆਂ ਸੀ ਜੀ, ਭਾਵੁਕ ਹੋਣਾ ਵੀ ਸੁਭਾਵਿਕ ਸੀਗਾ। ਜਦੋਂ ਕੱਲੀਆਂ ਬੱਚੀਆਂ ਨੂੰ ਛੱਡ ਕੇ ਇੱਥੋਂ ਉੱਠ ਕੇ ਘਰੋਂ ਉੱਥੋਂ ਆ ਕੇ ਬਸ ਦੱਸਿਆ ਬਾਅਦ ਵਿੱਚ ਕਿਉਂਕਿ ਮੈਂ ਬੈਠ ਗਿਆ ਤਾਂ ਅਸੀਂ ਪਹਿਲਾਂ ਪਹਿਲਾਂ ਤੋਂ ਆਏ ਵੇ ਸੀਗੇ ਜੀ, ਹਫਤਾ ਪਹਿਲਾਂ ਆ ਗਏ ਸੀ ਇੱਥੇ, ਪਰ ਬਾਅਦ ਵਿੱਚ ਜਦੋਂ ਫੈਸਲਾ ਲਿਆ ਤਾਂ ਸਾਨੂੰ ਕਾਲ ਕੀਤੀ ਕਿ ਮੈਂ ਮਰਨ ਵਰਤ ਤੇ ਬੈਠ ਗਿਆ।
ਅੱਛਾ, ਘਰ ਦੱਸਿਆ ਹੀ ਨਹੀਂ ਪਹਿਲਾਂ?
ਪਰ ਸਾਨੂੰ ਉਦੋਂ ਤਾਂ ਬਹੁਤ ਭਾਵੁਕ ਹੋਏ ਅਸੀਂ ਵੀ, ਪਰ ਹੌਲੀ ਹੌਲੀ ਸਾਡਾ ਮਨ ਪੱਥਰ ਬਣ ਗਿਆ ਸੀਗਾ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ।
ਕੀ ਸੋਚ ਕੇ ਹੋਏ, ਕੀ ਮਨ ਚ?
ਅਸੀਂ ਆਖਿਆ ਵੀ ਚੱਲ ਬੇਟੀਆਂ ਛੋਟੀਆਂ ਐ, ਤਾਂ ਕਰਕੇ ਭਾਵੁਕ ਹੋਏ ਜੀ।
ਵੀ ਕੋਈ ਇਦਾਂ ਦਾ ਭਾਣਾ ਨਾ ਵਰਤ।
ਹਾਂਜੀ, ਇਸੇ ਕਰਕੇ ਜੀ।
ਸੋ ਇਹ ਹੌਸਲੇ ਨੇ ਵੱਡੇ ਵੀਰ ਵੀ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਬੂਟਾ ਸਿੰਘ ਜੀ।
ਬੂਟਾ ਸਿੰਘ ਜੀ, ਬੜੀ ਵੀਡੀਓ ਵਾਇਰਲ ਹੋ ਰਹੀ ਹੈ ਭਰਾ ਦੀ ਤੇ ਬੜੇ ਭਾਵੁਕ ਹੋ ਰਹੇ ਸੀਗੇ, ਪਰਿਵਾਰ ਦੇ ਕੀ ਹਾਲਾਤ ਸੀ?
ਬਹੁਤ ਠੀਕ ਸੀ। ਪਹਿਲਾਂ ਤਾਂ ਹੋ ਜਾਂਦਾ ਕਿਰਾ ਮਨ ਤੇ ਲੱਗ ਜਾਂਦੀ ਸੀ ਗੱਲ ਇਹ ਵੀ ਪਹਿਲਾਂ ਕੋਈ ਹੋਏ ਦੱਸਿਆ ਨਹੀਂ ਸੀ, ਮੁੜ ਕੇ ਜਿਵੇਂ ਪਤਾ ਲੱਗ ਗਿਆ ਫਿਰ ਐਂ ਹੋ ਗਿਆ ਵੀ ਸਾਰੇ ਨਾਲ ਹੀ, ਕਿਹੜਾ ਇਕੱਲਾ। ਹੁਣ 111 ਕਹਿ ਦਿੰਦੇ ਕਿਤੇ ਮਾੜੀ ਮੋਟੀ ਗੱਲ ਥੋੜ੍ਹਾ ਆਈ ਬਹੁਤ ਆ ਵੀ ਸਾਰੇ ਭਰਾ ਹੀ ਆ, ਕੋਈ ਚੱਕਰ ਨਹੀਂ ਫਿਰ।
ਜੇ ਸਰਕਾਰਾਂ ਨਹੀਂ ਮੰਨਦੀਆਂ ਅੱਗੇ ਫੇਰ ਫੈਸਲਾ ਇਦਾਂ ਦਾ ਲੈਣਾ ਪੈ ਗਿਆ?
ਕੋਈ ਚੱਕਰ ਨਹੀਂ, ਨਹੀਂ, ਵੇਖੀ ਜਾਊ ਜੀ ਫਿਰ, ਜਿਵੇਂ ਹੁੰਦੀ ਹੈ ਉਵੇਂ ਹੋਈ ਜਾਊ, ਕੋਈ ਚੱਕਰ ਨਹੀਂ।
ਕੋਈ ਨੁਕਸਾਨ ਵੀ ਹੋ ਸਕਦਾ।
ਅੱਗੇ ਨਾ ਕਿਤੇ ਹਟਿਆ ਤੇ ਨਾ ਹਟਣਾ ਕਦੇ
ਜੀ। ਸੋ ਇਹ ਕਿਸਾਨ ਨੇ ਜਿਹੜੇ ਇੱਥੇ ਪਹੁੰਚੇ ਨੇ, ਭੈਣ ਜੀ ਨੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਮਨਿੰਦਰ ਕੌਰ ਜੀ।
ਬੇਟੀ ਹੈ ਜੀ?
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਵੀਰ ਵੱਲੋਂ ਵੱਡਾ ਫੈਸਲਾ ਹੈ ਜਿਹੜਾ ਲੈ ਲਿਆ ਗਿਆ ਸੀਗਾ ਤੇ ਕੀ ਮਨ ਚ ਆਇਆ, ਕਿਉਂਕਿ ਕੋਈ ਨੁਕਸਾਨ ਵੀ ਹੋ ਸਕਦਾ ਸੀ ਵੱਡਾ?
ਬਈ ਦੁੱਖ ਤਾਂ ਬਹੁਤ ਆਇਆ ਸੀ ਉਦੋਂ ਉਸ ਵੇਲੇ ਵੀ ਇਹ ਛੋਟੀਆਂ ਛੋਟੀਆਂ ਬੱਚੀਆਂ ਸਾਡੀਆਂ ਵੀ ਅਸੀਂ ਬਾਅਦ ਚ ਇਕੱਲੇ ਕਰ, ਪਰ ਫਿਰ ਵੀ ਜਿਹੜਾ ਹੌਸਲਾ ਦਿੱਤਾ, ਪ੍ਰਮਾਤਮਾ ਅੱਗੇ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਤੁਸੀਂ ਹੈ, ਤੁਸੀਂ ਇਹਨਾਂ ਨੂੰ ਇਸ ਪਾਸੇ ਰਾਹ ਲਾਇਆ ਤੇ ਅਸੀਂ ਇਹਨਾਂ ਦੇ ਨਾਲ ਹੈ ਜੀ। ਹਾਂਜੀ।
ਜਦੋਂ ਪਤਾ ਲੱਗਿਆ ਉਦੋਂ ਪਰਿਵਾਰ 'ਚ ਕੀ ਹਾਲਾਤ ਸੀਗੇ?
ਉਹ ਤਾਂ ਬਹੁਤ ਦੁੱਖ ਲੱਗਿਆ ਸੀ ਜੀ। ਹਾਂਜੀ, ਪਰ ਹੌਲੀ ਹੌਲੀ ਫਿਰ ਮਨ ਨੂੰ ਸਮਝਾਇਆ ਵੀ ਚਲੋ ਇਹਨਾਂ ਨੇ ਆਪ ਦੀ ਖਾਤਰ, ਸਾਡੀ ਪੂੰਜੀ ਛੋਟੀ ਹੈ ਜੀ, 1.5 ਕਿੱਲਾ ਪੈਲੀ ਦਾ ਹੈ, ਸਾਰਿਆਂ ਦੀ ਖਾਤਰ ਹੀ ਬੈਠੇ ਸੀ ਬੱਚੀਆਂ, ਫਿਰ ਜੇ ਸਾਡੇ ਕੋਲੋਂ ਜ਼ਮੀਨ ਹੀ ਨਾ ਰਹਿੰਦੀ ਤਾਂ ਫਿਰ ਅਸੀਂ ਕੀ ਕਰਨਾ ਸੀ।
1.5 ਕਿੱਲਾ ਪੈਲੀ ਦਾ ਜੀ?
ਹਾਂਜੀ, 1.5 ਕਿੱਲਾ।
ਸੋ ਹੁਣ ਅੱਗੇ ਜੇ ਸਰਕਾਰਾਂ ਨਹੀਂ ਮੰਨਦੀਆਂ, ਫਿਰ ਵੀ ਵੀਰ ਕਹਿ ਰਿਹਾ ਕਿ ਅਸੀਂ ਇਸੇ ਤਰ੍ਹਾਂ ਡਟਾਂਗੇ, ਫਿਰ ਕੋਈ ਮਨ 'ਚ ਗੱਲ?
ਦੇਖੀ ਜਾਊਗੀ ਜੀ ਪ੍ਰਮਾਤਮਾ ਜੀ, ਜਿਵੇਂ ਫਿਰ 1.5 ਕਿੱਲਾ ਪੈ ਜੇ ਪੈਲੀ ਨਾ ਰਹੀ, ਫਿਰ ਵੀ ਜੀ ਅਸੀਂ ਵੀ ਕੀ ਕਰਾਂਗੇ? ਫਿਰ ਬੱਚੀਆਂ ਨੂੰ ਕੀ ਖਵਾਵਾਂਗੇ ਜੀ, ਹਨਾ? ਬੱਚੀਆਂ ਛੋਟੀਆਂ, ਪੜ੍ਹਾਈ ਦੇ ਖਰਚੇ ਵੀ ਤੁਹਾਨੂੰ ਪਤਾ ਕਿੰਨੇ ਆ।
ਬੇਟੀਆਂ ਦੇ ਕੀ ਹਾਲਾਤ ਸੀਗੇ? ਕਿਉਂਕਿ ਪਿਤਾ ਨਾਲ ਬੇਟੀਆਂ ਦਾ ਬੜਾ ਪਿਆਰ ਹੁੰਦਾ ਏ।
ਹਾਂਜੀ, ਪਰ ਜਦੋਂ ਇਹਨਾਂ ਨੂੰ ਸਕੂਲੋਂ ਆਏ ਪਤਾ ਲੱਗਿਆ, ਪਰ ਰੋਂਦੀਆਂ ਤਾਂ ਬਹੁਤ ਸੀਗੀਆਂ, ਮੰਮੀ ਡੈਡੀ ਨੇ ਕਾਹਤੋਂ ਇਹ ਕੰਮ ਕੀਤਾ? ਪਰ ਫਿਰ ਵੀ ਕੋਈ ਨਹੀਂ, ਸਮਝਾਇਆ, ਸਾਰਿਆਂ ਨੇ ਸਮਝਾਇਆ, ਪਰ ਕੋਈ ਨਹੀਂ। ਫਿਰ ਡੈਡੀ ਨਾਲ ਗੱਲ ਕੀਤੀ ਇਹਨਾਂ ਨੇ ਆਪਦੇ ਨਾਲ, ਪਰ ਫਿਰ ਨਹੀਂ ਮਨ ਤੋਂ ਸਮਝਾ ਲਿਆ, ਤਕੜਾ ਕੀਤਾ ਮਨ।
ਜੀ, ਸੋ ਧੰਨਵਾਦ ਜੀ। ਸੋ ਪੂਰਾ ਪਰਿਵਾਰ ਪਹੁੰਚਿਆ ਵੀਰ ਦਾ, ਕਾਫੀ ਭਾਵੁਕ ਹੋ ਗਏ ਸੀ, ਵੀਡੀਓ ਵਾਇਰਲ ਹੋ ਰਹੀ ਸੀਗੀ। ਸੋ ਹੌਸਲੇ ਕਹਿੰਦੇ ਚੜ੍ਹਦੀ ਕਲਾ 'ਚ ਨੇ, ਚਾਹੇ ਕੁਛ ਵੀ ਹੋ ਜੇ, ਅੱਗੇ ਨੂੰ ਵੀ ਅਸੀਂ ਇਸੇ ਤਰ੍ਹਾਂ ਤਿਆਰ ਰਹਾਂਗੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ।